ਫਿਰੋਜ਼ਪੁਰ ਦੇ ਵਿੱਚ ਕੱਲ ਇੱਕ ਵੱਡੀ ਵਾਰਦਾਤ ਹੋਈ ਸੀਗੀ। ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਹੈਗੀਆਂ ਸੀ। ਫਿਰੋਜ਼ਪੁਰ ਸ਼ਹਿਰ ਦੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਕੱਲ ਇੱਕ ਸਫੇਦ ਕਾਰ ਦੇ ਉੱਪਰ ਕਾਫੀ ਤਾਬੜਤੋੜ ਹਮਲਾਵਰਾਂ ਵੱਲੋਂ ਜਿਹੜੀ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ 3 ਜਣਿਆਂ ਦੀ ਮੌਤ ਹੋਈ। ਚਚੇਰੇ ਭਾਈ ਭੈਣ ਦੀ ਜਿਹੜੀ ਹੈ ਮੌਤ ਵੀ ਹੋਈ। ਇਸ ਦੇ ਵਿੱਚ 2 ਨੌਜਵਾਨ ਤੇ ਇੱਕ ਭੈਣ ਦੀ ਮੌਤ ਹੋਈ ਤੇ 2 ਘਾਇਲ ਹੋਏ, ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ ਔਰ ਇੱਕ ਸੀਰੀਅਸ ਹਾਲਤ ਦੇ ਵਿੱਚ ਹੈਗਾ। ਘਰ ਦੇ ਵਿੱਚ ਜਿਨ੍ਹਾਂ ਦੇ ਮੌਤ ਹੋਈ ਹੈ, ਮਾਤਮ ਦਾ ਮਾਹੌਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਦੇ ਉੱਪਰ ਮੌਜੂਦ ਹੈਗੇ ਆ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਇਸ ਟਾਈਮ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਮੌਜੂਦ ਆ, ਜਿੱਥੇ ਇਹ ਵਾਰਦਾਤ ਹੋਈ। ਕੱਲ ਇੱਥੇ ਜਿਹੜੀ ਹੈ ਗੱਡੀ ਚਿੱਟੇ ਰੰਗ ਦੀ ਖੜੀ ਹੋਈ ਸੀ, ਘਰ ਜਿਹੜਾ ਨਾਲ ਹੀ ਹੈਗਾ ਸੀ। ਜਦੋਂ ਘਰੋਂ ਨਿਕਲੇ ਹੈਗੇ ਨੇ, ਕਿਉਂਕਿ ਜਸਪ੍ਰੀਤ ਕੌਰ ਦਾ ਵਿਆਹ ਹੈਗਾ ਸੀ, ਉਹ ਘਰੋਂ ਨਿਕਲੇ ਹੈਗੇ ਸੀਗੇ, ਤਾਂ ਜਦੋਂ ਇੱਥੇ ਪਹੁੰਚਦੇ ਹੈਗੇ ਆ ਤਾਂ ਹਮਲਾਵਰ ਜਦੋਂ ਆਉਂਦੇ ਆ ਤਾਂ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਹੈਗੀਆਂ, ਜਿਸ ਦੇ ਵਿੱਚ ਜਸਪ੍ਰੀਤ ਤਾਂ 2 ਜਣਿਆਂ ਦੀ ਹੋਰ ਦਿਲਦੀਪ ਦੀ ਮੌਤ ਹੋ ਗਈ ਤੇ ਆਕਾਸ਼ ਦੀ ਮੌਤ ਹੋ ਗਈ ਅਤੇ 2 ਜਿਹੜੇ ਘਾਇਲ ਹੋਏ ਉਹ ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈਗੇ ਨੇ। ਹੁਣ ਪੁਲਿਸ ਦੇ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿੱਤਾ ਗਿਆ ਹੈਗਾ। 8 ਦੇ ਬਾਏ ਨੇਮ ਜਿਹੜਾ ਇਹ ਮਾਮਲਾ ਦਰਜ ਕੀਤਾ ਹੈਗਾ ਔਰ 3 ਅਗਿਆਤ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈਗਾ। ਜਿਹੜਾ ਇਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪਹਿਲਾਂ ਹੀ ਜਿਹੜੀਆਂ ਧਮਕੀਆਂ ਜਿਹੜੀਆਂ ਉਹ ਮਿਲ ਰਹੀਆਂ ਹੈਗੀਆਂ ਸੀ ਦਿਲਦੀਪ ਨੂੰ, ਤਾਂ ਦਿਲਦੀਪ ਨੂੰ ਜੋ ਧਮਕੀਆਂ ਮਿਲ ਰਹੀਆਂ ਹੈਗੀਆਂ ਸੀ ਉਸ ਦਾ ਜ਼ਿਕਰ ਕੀਤਾ ਗਿਆ ਹੈਗਾ। ਤਾਂ ਦਿਲਦੀਪ ਦੇ ਉੱਪਰ ਵੀ ਪਹਿਲਾਂ ਮਾਮਲੇ ਦਰਜ ਹੈਗੇ ਸੀਗੇ। ਹੁਣ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਹਮਲਾਵਰਾਂ ਦੀਆਂ ਜਿਹੜੀਆਂ ਭਾਲ ਕੀਤੀ ਜਾ ਰਹੀ ਹੈਗੀ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆ ਗਈ ਸੀ, ਫੋਟੋਆਂ ਸਾਹਮਣੇ ਆ ਗਈਆਂ ਸੀਗੀਆਂ। ਤਾਂ ਬਾਏ ਨੇਮ 8 ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਔਰ 3 ਅਗਿਆਤ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈਗਾ ਕਿ ਉਹਨਾਂ ਨੂੰ ਜਲਦ ਜਿਹੜਾ ਉਹ ਫੜਿਆ ਜਾਊਗਾ। ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹੈਗੇ ਅੱਜ ਦੀਆਂ, ਜਿੱਥੇ ਪੁਲਿਸ ਦੇ ਵੱਲੋਂ ਟੀਮ ਜਿਹੜੀ ਆ ਪਹੁੰਚੀ ਹੋਈ ਹੈ ਔਰ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈਗੀ ਆ ਔਰ ਹਮਲਾਵਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਸੀਗੀਆਂ। ਅੱਜ ਵੀ ਜਿਹੜਾ ਪੁਲਿਸ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ, ਉੱਚ ਅਧਿਕਾਰੀ ਜਿਹੜਾ ਇੱਥੇ ਪਹੁੰਚੇ ਹੈਗੇ ਨੇ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਫਿਰੋਜ਼ਪੁਰ ਦੇ ਵਿੱਚ ਕੱਲ ਇੱਕ ਵੱਡੀ ਵਾਰਦਾਤ ਹੋਈ ਸੀਗੀ। ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਹੈਗੀਆਂ ਸੀ। ਫਿਰੋਜ਼ਪੁਰ ਸ਼ਹਿਰ ਦੇ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਕੱਲ ਇੱਕ ਸਫੇਦ ਕਾਰ ਦੇ ਉੱਪਰ ਕਾਫੀ ਤਾਬੜਤੋੜ ਹਮਲਾਵਰਾਂ ਵੱਲੋਂ ਜਿਹੜੀ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ 3 ਜਣਿਆਂ ਦੀ ਮੌਤ ਹੋਈ। ਚਚੇਰੇ ਭਾਈ ਭੈਣ ਦੀ ਜਿਹੜੀ ਹੈ ਮੌਤ ਵੀ ਹੋਈ। ਇਸ ਦੇ ਵਿੱਚ 2 ਨੌਜਵਾਨ ਤੇ ਇੱਕ ਭੈਣ ਦੀ ਮੌਤ ਹੋਈ ਤੇ 2 ਘਾਇਲ ਹੋਏ, ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈ ਔਰ ਇੱਕ ਸੀਰੀਅਸ ਹਾਲਤ ਦੇ ਵਿੱਚ ਹੈਗਾ। ਘਰ ਦੇ ਵਿੱਚ ਜਿਨ੍ਹਾਂ ਦੇ ਮੌਤ ਹੋਈ ਹੈ, ਮਾਤਮ ਦਾ ਮਾਹੌਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਦੇ ਉੱਪਰ ਮੌਜੂਦ ਹੈਗੇ ਆ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ। ਇਸ ਟਾਈਮ ਅਕਾਲਗੜ੍ਹ ਗੁਰਦੁਆਰਾ ਸਾਹਿਬ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਇਹ ਵਾਰਦਾਤ ਹੋਈ। ਕੱਲ ਇੱਥੇ ਜਿਹੜੀ ਹੈ ਗੱਡੀ ਚਿੱਟੇ ਰੰਗ ਦੀ ਖੜੀ ਹੋਈ ਸੀ। ਘਰ ਜਿਹੜਾ ਨਾਲ ਹੀ ਹੈਗਾ ਸੀ। ਜਦੋਂ ਘਰੋਂ ਨਿਕਲੇ ਹੈਗੇ ਨੇ, ਕਿਉਂਕਿ ਜਸਪ੍ਰੀਤ ਕੌਰ ਦਾ ਵਿਆਹ ਹੈਗਾ ਸੀ, ਉਹ ਘਰੋਂ ਨਿਕਲੇ ਹੈਗੇ ਸੀਗੇ, ਤਾਂ ਜਦੋਂ ਇੱਥੇ ਪਹੁੰਚਦੇ ਹੈਗੇ ਆ ਤਾਂ ਹਮਲਾਵਰ ਜਦੋਂ ਆਉਂਦੇ ਆ ਤਾਂ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਹ ਚਲਾ ਦਿੱਤੀਆਂ ਜਾਂਦੀਆਂ ਹੈਗੀਆਂ, ਜਿਸ ਦੇ ਵਿੱਚ ਜਸਪ੍ਰੀਤ ਤਾਂ ਦੋ ਜਣਿਆਂ ਦੀ ਹੋਰ, ਦਿਲਦੀਪ ਦੀ ਮੌਤ ਹੋ ਗਈ ਤੇ ਆਕਾਸ਼ ਦੀ ਮੌਤ ਹੋ ਗਈ ਅਤੇ ਦੋ ਜਿਹੜੇ ਘਾਇਲ ਹੋਏ ਉਹ ਜਿਹੜੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਹੈਗੇ ਨੇ। ਹੁਣ ਪੁਲਿਸ ਦੇ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿੱਤਾ ਗਿਆ ਹੈਗਾ। 8 ਦੇ ਬਾਏ ਨੇਮ ਜਿਹੜਾ ਇਹ ਮਾਮਲਾ ਦਰਜ ਕੀਤਾ ਹੈਗਾ ਔਰ 3 ਅਗਿਆਤ ਦੇ ਖਿਲਾਫ ਇਹ ਮਾਮਲਾ ਦਰਜ ਕੀਤਾ ਹੈਗਾ। ਜਿਹੜਾ ਇਸ ਦੇ ਵਿੱਚ ਦੱਸਿਆ ਗਿਆ ਹੈਗਾ ਕਿ ਪਹਿਲਾਂ ਹੀ ਜਿਹੜੀਆਂ ਧਮਕੀਆਂ ਜਿਹੜੀਆਂ ਉਹ ਮਿਲ ਰਹੀਆਂ ਹੈਗੀਆਂ ਸੀ ਦਿਲਦੀਪ ਨੂੰ, ਤਾਂ ਦਿਲਦੀਪ ਨੂੰ ਜੋ ਧਮਕੀਆਂ ਮਿਲ ਰਹੀਆਂ ਹੈਗੀਆਂ ਸੀ ਉਸ ਦਾ ਜ਼ਿਕਰ ਕੀਤਾ ਗਿਆ ਹੈਗਾ। ਤਾਂ ਦਿਲਦੀਪ ਦੇ ਉੱਪਰ ਵੀ ਪਹਿਲਾਂ ਮਾਮਲੇ ਦਰਜ ਹੈਗੇ ਸੀਗੇ। ਹੁਣ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਹਮਲਾਵਰਾਂ ਦੀਆਂ ਜਿਹੜੀਆਂ ਭਾਲ ਕੀਤੀ ਜਾ ਰਹੀ ਹੈਗੀ, ਕਿਉਂਕਿ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆ ਗਈ ਸੀ, ਫੋਟੋਆਂ ਸਾਹਮਣੇ ਆ ਗਈਆਂ ਸੀਗੀਆਂ। ਤਾਂ ਬਾਏ ਨੇਮ 8 ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਔਰ 3 ਅਗਿਆਤ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪੁਲਿਸ ਦਾ ਕਹਿਣਾ ਹੈਗਾ ਕਿ ਉਹਨਾਂ ਨੂੰ ਜਲਦ ਜਿਹੜਾ ਉਹ ਫੜਿਆ ਜਾਊਗਾ। ਤਸਵੀਰਾਂ ਮੌਕੇ ਦੀਆਂ ਦਿਖਾ ਰਹੇ ਹੈਗੇ ਅੱਜ ਦੀਆਂ, ਜਿੱਥੇ ਪੁਲਿਸ ਦੇ ਵੱਲੋਂ ਟੀਮ ਜਿਹੜੀ ਆ ਪਹੁੰਚੀ ਹੋਈ ਹੈ ਔਰ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈਗੀ ਹੈ ਔਰ ਹਮਲਾਵਰਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਸੀਗੀਆਂ। ਅੱਜ ਵੀ ਜਿਹੜਾ ਪੁਲਿਸ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਹੋਈ ਹੈ, ਉੱਚ ਅਧਿਕਾਰੀ ਜਿਹੜਾ ਇੱਥੇ ਪਹੁੰਚੇ ਹੈਗੇ ਨੇ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।